ਪੰਚਾਇਤ ਨੌਸ਼ਹਿਰਾ ਕਲਾਂ ਦੇ ਵਿੱਚ ਇਸ ਵਕਤ ਮੌਜੂਦ ਆ ਅਸੀਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਇੱਥੇ ਪਾਣੀ ਜਿਹੜਾ ਆ ਗਲੀ ਦੇ ਵਿੱਚ ਜਿਹੜਾ ਭਰਿਆ ਹੋਇਆ ਦਿਖਾਈ ਦੇ ਰਿਹਾ, ਸੀਵਰੇਜ ਜਿਹੜੇ ਬਲੋਕੇਜ ਆ ਰਹੇ ਨੇ। ਤਾਂ ਤਸਵੀਰਾਂ 'ਚ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਉਸ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਲੋਕ ਆਪਣੇ ਗਲੀ ਦੇ ਵਿੱਚੋਂ ਕਿਸ ਤਰ੍ਹਾਂ ਜਿਹੜੇ ਲੋਕ ਲੰਘ ਰਹੇ ਨੇ, ਆਟੋ ਵਗੈਰਾ ਜਿਹੜੇ ਲੰਘ ਰਹੇ ਨੇ। ਤਾਂ ਆਟੋ ਵਾਲੇ ਨੇ ਜਿਹੜੀਆਂ ਆਪਣੇ ਜਿਹੜੇ ਸਵਾਰੀਆਂ ਨੇ ਉਹਨਾਂ ਨੂੰ ਉਤਾਰ ਦਿੱਤਾ ਗਿਆ, ਕਿਉਂਕਿ ਉਹ ਕਹਿ ਰਿਹਾ ਕਿ ਜੇ ਕਿਤੇ ਟੋਇਆ ਨਾ ਹੋਵੇ, ਜੇਕਰ ਟੋਏ ਦੇ ਵਿੱਚ ਡਿੱਗੇ ਤਾਂ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਗਟਰ ਭਰੇ ਹੋਏ ਨਜ਼ਰ ਆ ਰਹੇ ਨੇ, ਪਾਣੀ ਜਿਹੜਾ ਬਾਹਰ ਨਿਕਲ ਰਿਹਾ ਹੈ। ਤਾਂ ਦੇਖ ਸਕਦੇ ਹੋ ਇਹ ਰਕਸ਼ੇ ਵਾਲੇ ਪਾਪਾ ਜੀ ਨੂੰ ਕਿੰਨੀ ਦਿੱਕਤ ਹੋ ਰਹੀ ਹੈ, ਜਿਹੜਾ ਰਕਸ਼ੇ ਤੇ ਲੋਕਾਂ ਨੂੰ ਜਿਹੜਾ ਛੱਡਣ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਅਸੀਂ ਕਰ ਰਹੇ ਹਾਂ ਇਸ ਵਕਤ ਨੌਸ਼ਹਿਰਾ ਕਲਾਂ ਤੋਂ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਜਾਣਾਂਗੇ ਕਿ ਕਿੰਨੇ ਦੇਰ ਤੋਂ ਜਿਹੜੀ ਸਮੱਸਿਆ ਜਿਹੜੀ ਤੁਹਾਨੂੰ ਆ ਰਹੀ ਹੈ। ਜੀ। ਤਾਂ ਗੱਲਬਾਤ ਵੀ ਕਰਾਂਗੇ, ਪਿੰਡ ਦੇ ਲੋਕ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਇਸ ਵਕਤ। ਪਿੰਡ ਦੀਆਂ ਜਿਹੜੀਆਂ ਔਰਤਾਂ ਵੀ ਇੱਥੇ ਮੌਜੂਦ ਨੇ। ਹਾਂਜੀ ਭੈਣ ਜੀ, ਕੀ ਨਾਂ ਤੇ ਕਿਹੜਾ ਪਿੰਡ ਤੇ ਕੀ ਹੈ ਸਮੱਸਿਆ?
ਇਹ ਨੌਸ਼ਹਿਰਾ, ਮਜੀਠਾ ਰੋਡ ਨੌਸ਼ਹਿਰਾ।
ਹਾਂਜੀ।
ਇੱਥੇ ਬਹੁਤ ਗੰਦ ਪਿਆ, ਬੜੇ ਦਿਨ ਹੋ ਗਏ, ਇੱਥੇ ਲੰਘਣ ਨੂੰ ਰਸਤਾ ਨਹੀਂ ਗਾ, ਘਰਾਂ ਵਿੱਚ ਪਾਣੀ ਆ ਰਿਹਾ ਗੋਡੇ ਗੋਡੇ, ਸਾਰੇ ਸੀਵਰਾਂ ਚੋਂ ਪਾਣੀ ਜਿਹੜਾ ਸਾਰਾ ਘਰਾਂ ਦੇ ਵਿੱਚ ਆ ਰਿਹਾ, ਲੰਘਣ ਨੂੰ ਵੀ ਰਾਹ ਨਹੀਂ ਹੈਗਾ। ਰਕਸ਼ਿਆਂ ਦੇ ਉੱਤੇ ਲੰਘ ਲੰਘ ਕੇ ਤੇ ਫਿਰ ਆਰ ਪਾਰ ਜਾ ਰਹੇ। ਬੱਚੇ ਟਿਊਸ਼ਨ ਤੇ ਜਾਣ ਡਏ ਆ, ਬੱਚੇ ਉਹਨਾਂ ਦੀਆਂ ਮਾਵਾਂ ਕਦੇ ਕਾਹੇ ਤੇ ਲੈ ਕੇ ਜਾਣ ਡਈਆਂ, ਕਦੇ ਕਾਹੇ ਤੇ ਲੈ ਕੇ ਜਾਣੀਆਂ, ਤੁਰ ਨਹੀਂ ਰਹੀਆਂ, ਜਾ ਨਹੀਂ ਰਹੇ ਬੱਚੇ। ਕਹਿੰਦੇ ਅਸੀਂ ਨਹੀਂ ਗੰਦਗੀ ਵਿੱਚ ਜਾਣਾ, ਪੈਰ ਖਰਾਬ ਹੁੰਦੇ ਆ। ਸਾਰਾ ਗੰਦ ਬਾਹਰ ਤਰਦਾ ਪਿਆ ਵਾ।
ਕਿੰਨੇ ਚਿਰ ਤੋਂ ਸਮੱਸਿਆ ਜਿਹੜੀ ਆ ਰਹੀ ਹੈ?
ਇਹ ਬਹੁਤ ਚਿਰ ਤੋਂ ਵਾ। ਛੋਟੇ ਛੋਟੇ ਸੀਵਰ ਪਾਏ ਆ, ਇਹ ਸੀਵਰ ਸਾਫ਼ ਨਹੀਂ ਕਰ ਰਹੇ। ਇਹ ਜਿੱਥੇ ਹੈਗੀ ਆ ਇੱਕ ਦੂਜੀ, ਬਹੁਤ ਗੰਦ ਜ਼ਿਆਦਾ ਪਾਇਆ ਵਾ, ਡੰਗਰਾਂ ਵਾਲੀ ਡੇਅਰੀ ਆ, ਉਹਨਾਂ ਨੇ ਸਾਰਾ ਹੀ ਪਾਣੀ ਇੱਧਰ ਨੂੰ ਭੇਜ ਭੇਜ ਕੇ ਸਾਰੇ ਛੋਟੇ ਛੋਟੇ ਸੀਵਰ ਆ ਤੇ ਸੀਵਰ ਬੰਦ ਹੋ ਜਾਂਦੇ, 10 ਦਿਨ ਨਹੀਂ ਲੰਘਦੇ ਤੇ ਸੀਵਰ ਇੱਥੇ ਗਲੀਆਂ 'ਚ ਇਦਾਂ ਹੀ ਪਾਣੀ।
ਤੁਹਾਡੇ ਵੱਲੋਂ ਸਰਪੰਚ ਸਾਹਿਬ ਨਾਲ ਰਾਬਤਾ ਨਹੀਂ ਕੀਤਾ ਗਿਆ, ਜਿਹੜੇ ਪਿੰਡ ਦੇ ਮੁਖੀ ਨੇ ਉਹਨਾਂ ਨਾਲ ਜਿਹੜੇ?
ਕੁਛ ਨਹੀਂ ਨਿਬੇੜਦੇ ਸਾਡਾ, ਕੁਛ ਨਹੀਂ ਕਰਦੇ ਸਰਪੰਚ। ਬਸ ਵੋਟਾਂ ਦੇ ਟਾਈਮ ਨਾਲ ਆਉਂਦੇ, ਉਸ ਤਰ੍ਹਾਂ ਕੁਛ ਨਹੀਂ ਕਰਦੇ। ਵੋਟਾਂ ਲੈਣ ਆਉਂਦੇ ਉਦੋਂ ਸਾਡੇ ਘਰਾਂ ਵਿੱਚ ਆ ਕੇ ਹੱਥ ਜੋੜ ਜੋੜ ਕੇ ਸਾਡੇ ਕੋਲ ਵੋਟਾਂ ਮੰਗਦੇ ਆ, ਤੇ ਜਦੋਂ ਇਹੋ ਜਿਹਾ ਗੰਦ ਪੈਂਦਾ ਉਦੋਂ ਵੇਖਦੇ ਵੀ ਨਹੀਂ ਆ ਕੇ ਸਾਡੇ ਘਰਾਂ ਵੱਲੇ। ਉਦੋਂ ਵੇਖਦੇ ਵੀ ਕਿਸ ਤਰ੍ਹਾਂ ਗੰਦ ਪਿਆ ਵਾ ਬੂਹਿਆਂ ਅਗਾੜੀ, ਲੰਘਣ ਨੂੰ ਰਸਤਾ ਨਹੀਂ ਹੈਗਾ ਕਿਸੇ ਪਾਸੇ। ਕਈ ਲੋਕੀ ਕੰਮਾਂ ਤੇ ਨਹੀਂ ਜਾ ਰਹੇ ਵੀ ਅਸੀਂ ਗੰਦਗੀ ਦੇ ਵਿੱਚੋਂ ਕਿੱਦਾਂ ਲੰਘ ਕੇ ਜਾਈਏ।
ਤੇ ਕੀ ਮੰਗ ਕਰਦੇ ਹੋ ਕੀ?
ਅਸੀਂ ਮੰਗ ਇਹੋ ਕਹਿੰਦੇ ਆ ਵੀ ਸਾਡੀਆਂ ਗਲੀਆਂ ਸਾਫ਼ ਹੋਣੀਆਂ ਚਾਹੀਦੀਆਂ, ਸੀਵਰ ਸਾਫ਼ ਹੋਣੇ ਚਾਹੀਦੇ ਆ। ਸਾਡੀਆਂ ਗਲੀਆਂ 'ਚੋਂ ਪਾਣੀ ਗੰਦ ਨਿਕਲਣਾ ਚਾਹੀਦਾ ਵਾ। ਕਿਸੇ ਗਲੀ ਦੇ ਵਿੱਚ ਗੰਦ ਨਹੀਂ ਹੈਗਾ। ਇਸ ਪਿੰਡ ਵਿੱਚੋਂ ਡੇਅਰੀ ਚੁੱਕੀ ਜਾਣੀ ਚਾਹੀਦੀ ਆ, ਡੇਅਰੀ ਦਾ ਹੀ ਸਾਰਾ ਗੰਦ ਆ।
ਜਿਹੜੇ ਮੌਜੂਦਾ ਸਰਪੰਚ ਨੇ ਉਹਨਾਂ ਵੱਲੋਂ ਮੌਕਾ ਨਹੀਂ ਵੇਖਿਆ ਗਿਆ?
ਉਹ ਨਹੀਂ ਵੇਖਿਆ, ਕੁਛ ਨਹੀਂ ਉਹਨਾਂ ਵੇਖਿਆ, ਸਾਨੂੰ ਨਹੀਂ ਪਤਾ, ਉਹ ਨਹੀਂ ਵੇਖ ਕੇ ਜਾਂਦੇ, ਲੰਘਦੇ ਜ਼ਰੂਰ ਆ, ਕੁਛ ਮਸਲਾ ਨਹੀਂ ਹੱਲ ਕਰਕੇ ਜਾਂਦੇ।
ਤੇ ਕੀ ਕਹਿਣਾ ਚਾਹੁੰਦੇ? ਭਗਵੰਤ ਮਾਨ ਦੀ ਸਰਕਾਰ ਆ, ਭਗਵੰਤ ਮਾਨ ਦਾ ਕਹਿਣਾ ਵੀ ਆ ਕਿ ਕਾਫੀ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਅਸੀਂ ਹੱਲ ਕੀਤੀਆਂ ਤੇ ਸਰਕਾਰ ਆਮ ਪਾਰਟੀ ਦੀ ਆ, ਕੀ ਅਪੀਲ ਕਰਨਾ ਚਾਹੋਗੇ?
ਆਮ ਪਾਰਟੀ ਦੀ ਆ। ਤੇ ਆਮ ਪਾਰਟੀ ਦੀ ਫਿਰ ਇਸ ਟਾਈਮ ਤੇ ਉਹਨਾਂ ਦਾ ਕੰਮ ਹੈ, ਉਹ ਕਰਨ।
ਤੇ ਸਾਡੇ
ਉਹਨਾਂ ਦਾ ਫਰਜ਼ ਆ ਇਹ ਕੰਮ, ਸਾਡੇ ਪਿੰਡ ਦਾ ਕੰਮ ਮਸਲਾ ਹੱਲ ਹੋਵੇ। ਜੇ ਉਹਨਾਂ ਦੀ ਸਰਕਾਰ ਹੈ ਤਾਂ ਉਹਨਾਂ ਦਾ ਸਰਕਾਰ ਦਾ ਹੀ ਫਰਜ਼ ਬਣਦਾ ਇਹ ਕੰਮ ਕਰਨ ਦਾ। ਇੰਨੀ ਗੰਦਗੀ ਨਿਕਲਣੀ ਚਾਹੀਦੀ
ਹੋਰ ਵੀ ਔਰਤਾਂ ਜਿਹੜੀਆਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੇ ਕੀ ਕਹਿਣਾ ਚਾਹੁੰਦੇ ਜੇ?
ਇਹੀ ਭਾਜੀ ਕਿ ਸਾਡੇ ਪਿੰਡ ਦੀਆਂ ਗਲੀਆਂ ਸਾਫ਼ ਹੋਣੀਆਂ ਚਾਹੀਦੀਆਂ, ਸੀਵਰ ਸਾਫ਼ ਹੋਣੇ ਚਾਹੀਦੇ, ਹੋਰ ਅਸੀਂ ਕੀ ਕਹਿਣਾ ਇਹਨਾਂ ਨੂੰ। ਨਾ ਕੋਈ ਆਉਂਦਾ ਨਾ ਜਾਂਦਾ, ਤੇ ਇਤਰਾ ਵੇਖ ਕੇ ਗੇੜਾ ਮਾਰ ਕੇ ਚੱਲ ਜਾਂਦੇ ਵੀ ਚਲੋ ਕੋਈ ਗੱਲ ਨਹੀਂ।
ਅਸੀਂ ਵੀ ਵੇਖਿਆ ਕਿ ਕਾਫੀ ਬੁਰੇ ਹਾਲਾਤ ਨੇ, ਗਲੀਆਂ ਭਰੀਆਂ ਪਈਆਂ ਨੇ, ਤਾਂ ਕਿਸ ਤਰ੍ਹਾਂ ਦੀਆਂ ਤੁਹਾਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ?
ਇਹੀ ਵੀ ਭਾਜੀ ਬੱਚੇ ਸਾਡੇ ਲੰਘ ਨਹੀਂ ਸਕਦੇ, ਬੂਹੇ ਅਸੀਂ ਖੋਲ ਨਹੀਂ ਸਕਦੇ, ਗੋਡੇ ਗੋਡੇ ਨਰਕ ਪਿਆ ਅੰਦਰਾਂ 'ਚ, ਸਾਰੇ ਚਾਰ ਚਫੇਰੇ ਗੰਦ ਪਿਆ, ਸਮੈਲ ਗੋਡੇ ਗੋਡੇ ਆਉਂਦੀ ਪਈ।
ਆਹ ਇਹਨਾਂ ਦੇ ਬੱਚੇ ਬਿਮਾਰ ਹੋ ਸਕਦੇ ਆ ਇਹ ਗੰਦਗੀ ਦੇ ਨਾਲ।
ਬਸ ਇਹੀ ਕਹਿਣਾ ਚਾਹੁੰਦੇ, ਸਾਡੇ ਪਿੰਡ ਦੀਆਂ ਗਲੀਆਂ ਸਾਫ਼ ਕਰਾ ਦੇਣ, ਸੀਵਰ ਸਾਫ਼ ਕਰਾ ਦੇਣ।
ਤੇ ਕਿੰਨੇ ਚਿਰ ਤੋਂ ਮੁਸ਼ਕਲ ਆ ਰਹੀ ਹੈ ਜੀ?
ਇਹ ਭਾਜੀ 3 ਮਹੀਨੇ ਹੋ ਗਏ ਇਹੀ ਹਾਲ ਹੋਇਆ, ਇੱਕ ਦਿਨ ਦਾ ਥੋੜੀ ਆ। 3 ਮਹੀਨੇ ਹੋ ਗਏ ਲਗਾਤਾਰ ਇਦਾਂ ਚੱਲਦੇ ਪਏ ਆ।
ਨਹੀਂ, ਜ਼ਿਆਦਾ ਹੀ ਚਿਰ।
ਤੇ ਕਿਸ ਤਰ੍ਹਾਂ ਜਿਹੜੇ ਆਪਣੇ ਘਰਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ?
ਇਦਾਂ ਹੀ ਕਿ ਭਾਜੀ ਝਾੜੂ ਮਾਰ ਲਈਦਾ, ਸੁਕਾ ਲਈਦਾ, ਸੁੱਕ ਜਾਂਦਾ ਤੇ ਨਿਕਲ ਜਾਂਦਾ, ਅੱਗੇ ਪੈਲੀ ਨੂੰ ਛੱਡ ਦਈਦਾ, ਉਹ ਵੀ ਅਗਲੇ ਬੰਨ ਕੇ ਪੈਲੀਆਂ।
ਹੁਣ ਤਾਂ ਬਾਰਿਸ਼ਾਂ ਵੀ ਹੋ ਰਹੀਆਂ, ਬਾਰਿਸ਼ਾਂ ਦੇ ਕਾਰਨ ਵੀ ਕਾਫੀ ਦਿੱਕਤ
ਤਿੰਨਾਂ ਸਾਲਾਂ ਤੋਂ
ਇਹੀ ਕੁਛ ਭਾਜੀ, ਇਹੋ ਕੁਛ ਹੀ ਹੈ, ਜਿਉਂ ਸੀਵਰ ਪਾਏ ਇਹਨਾਂ ਨੇ ਇਹੀ ਕੁਛ ਚੱਲਣ ਡਿਆ।
ਹਾਂਜੀ। ਪਿੰਡ ਨੌਸ਼ਹਿਰਾ ਕਲਾਂ ਦੇ ਸਾਬਕਾ ਸਰਪੰਚ ਨੇ, ਕਾਂਗਰਸੀ ਹੈ ਵਿਕਾਸ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਜੀ ਇਹ ਲੋਕ ਬਹੁਤ ਦੁਖੀ ਨੇ, ਗਲੀਆਂ ਜਿਹੜੀਆਂ ਪਾਣੀ ਦੇ ਨਾਲ ਸੀਵਰ ਜਿਹੜੇ ਬਲੌਕ ਨੇ, ਭਰੇ ਪਏ ਨੇ?
ਦੇਖੋ ਜੀ, ਸਾਨੂੰ ਫਿਰ ਇਨਫੋਰਮੇਸ਼ਨ ਮਿਲੀ ਸੀ ਕਿ ਜਦੋਂ ਹੀ ਇੱਥੇ ਬਰਸਾਤਾਂ ਆਉਂਦੀਆਂ ਵਾ, ਉਦੋਂ ਦੇਖੋ ਤੁਸੀਂ ਸੀਵਰ ਜਿਹੜਾ ਆ, ਤੁਸੀਂ ਦੇਖ ਸਕਦੇ ਕਿੱਡਾ ਬੁਰਾ ਹਾਲ ਆ। ਛੋਟੇ ਛੋਟੇ ਬੱਚੇ ਆ, ਗਾਂਹ ਬਰਸਾਤੀ ਮੌਸਮ ਦੇ ਵਿੱਚ ਡੇਂਗੂ ਦੀ ਜਿਹੜੀ ਬਿਮਾਰੀ ਬੱਚਿਆਂ ਵਾਸਤੇ ਕਿੰਨੀ ਖਤਰਨਾਕ ਆ, ਚਾਹੇ ਬੱਚੇ ਹੋਣ ਚਾਹੇ ਵੱਡੇ ਹੋਣ। ਇਹ ਆਉਣ ਵਾਲਾ ਸਮਾਂ ਤੁਸੀਂ ਦੇਖ ਲਓ, ਅਜੇ ਬਰਸਾਤਾਂ ਕੋਈ ਜ਼ਿਆਦਾ ਨਹੀਂ, ਜ਼ਿਆਦੀਆਂ ਨਹੀਂ ਹੋਈਆਂ ਤੇ ਤੁਸੀਂ ਅੱਜ ਜਦੋਂ ਬਰਸਾਤਾਂ ਹੋਣੀਆਂ ਉਦੋਂ ਕੀ ਹਾਲ ਲੋਕਾਂ ਦਾ ਹੋਊਗਾ, ਇਹ ਤੁਸੀਂ ਮੌਕੇ ਤੇ ਦੇਖ ਸਕਦੇ ਹੋ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਆਮ ਪਾਰਟੀ ਦੀ ਸਰਕਾਰ ਹੈ, ਕੀ ਲੱਗਦਾ ਨਹੀਂ ਕਿ ਆਮ ਪਾਰਟੀ ਦਾ ਕੋਈ ਸਰਪੰਚ ਹੋਏਗਾ ਇਲਾਕੇ ਦਾ ਤਾਂ ਉਹਨਾਂ ਵੱਲੋਂ ਜਿਹੜਾ ਵਿਕਾਸ ਕਾਰਜ ਨਹੀਂ ਕਰਵਾਇਆ ਜਾ ਰਿਹਾ?
ਦੇਖੋ ਜੀ, ਵਿਕਾਸ ਕਾਰਜ ਨੂੰ ਤੇ ਅੱਜ 8 ਮਹੀਨੇ, 8 ਤੋਂ 10 ਮਹੀਨੇ ਹੋ ਗਏ ਆ, ਪਿੰਡ ਦੀ ਕੋਈ ਡਿਵੈਲਪਮੈਂਟ ਵੀ ਨਹੀਂ ਹੋਈ। ਦੂਜਾ ਅਸੀਂ ਤੇ ਡੀਸੀ ਅੰਮ੍ਰਿਤਸਰ ਬਲਾਕ ਵੇਰਕਾ ਦੇ ਜਿਹੜੇ ਸਾਡੇ ਨੇ ਬੀਡੀਓ ਸਾਹਿਬ, ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਇੱਥੇ ਵੱਲ ਧਿਆਨ ਦਿੱਤਾ ਜਾਵੇ ਨੌਸ਼ਹਿਰਾ ਇੰਦਰਾ ਕਲੋਨੀ ਦੇ ਵਿੱਚ, ਕਿ ਜਿਹੜਾ ਜਲਦੀ ਤੋਂ ਜਲਦੀ ਲੋਕਾਂ ਦੀ ਮੰਗ ਜਿਹੜੀ ਆ ਪੂਰੀ ਕੀਤੀ ਜਾਵੇ।
ਤੇ ਕੀ ਲੱਗਦਾ ਕਿ ਪੱਖਪਾਤ ਤਾਂ ਨਹੀਂ ਕੋਈ ਕੀਤਾ ਜਾ ਰਿਹਾ ਕਿ ਇਲਾਕੇ ਦੇ ਵਿੱਚ ਜਾਂ ਕਾਂਗਰਸੀ ਵਰਕਰ ਰਹਿੰਦੇ ਨਾਲ ਜਾਂ ਕੋਈ ਪਾਰਟੀ ਬਾਜੀ ਤਾਂ ਨਹੀਂ ਕੀਤੀ ਜਾ ਰਹੀ, ਤਾਂ ਨਹੀਂ ਵਿਕਾਸ ਕਰਾਇਆ?
ਨਹੀਂ, ਪੱਖਪਾਤ ਵਾਲੀ ਕੋਈ ਗੱਲ ਨਹੀਂ ਆ। ਪਿੰਡ ਦੇ ਵਿੱਚ ਵੇਖੋ, ਜਦੋਂ ਅਸੀਂ ਵੋਟਾਂ ਲੈਣ ਆਉਂਦੇ ਆ, ਚਾਹੇ ਉਹ ਐਮਐਲਏ ਦੀ ਹੋਵੇ, ਚਾਹੇ ਮੈਂਬਰ ਪਾਰਲੀਮੈਂਟ ਦੀ ਹੋਵੇ, ਚਾਹੇ ਸਰਪੰਚੀ ਦੀ ਹੋਵੇ, ਵੋਟਾਂ ਤੇ ਅਸੀਂ ਸਾਰੇ ਇੱਕੋ ਥਾਂ ਹੀ ਲੈਣ ਆਉਂਦੇ ਆ। ਇਹ ਤੇ ਪੱਖਪਾਤ ਜਿਹੜਾ ਇਹ ਕਿਸੇ ਨੂੰ ਕਰਨਾ ਨਹੀਂ ਚਾਹੀਦਾ, ਇਹ ਤੇ ਬਸ ਕੰਮ ਕਰਾਉਣਾ ਚਾਹੀਦਾ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਸੀਵਰ ਦਾ ਜਿਹੜਾ ਬਲੌਕੇਜ ਆ, ਇਹ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ? ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਨੇ ਕਹਿਣਾ ਕਿ ਸਰਪੰਚ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਵੱਲੋਂ ਸਾਡੀ ਸਾਰ ਨਹੀਂ ਲਈ ਗਈ।
ਇਹ ਉਹ ਦੇਖੋ, ਜਦੋਂ ਪਿੰਡ ਦਾ ਕੋਈ ਸਰਪੰਚ ਬਣਦਾ, ਉਹਦਾ ਫਰਜ਼ ਬਣਦਾ ਵਾ, ਉਹਦੀ ਡਿਊਟੀ ਬਣਦੀ ਆ ਕਿ ਹਰ ਇੱਕ ਦੇ ਨਾਲ ਇੱਥੇ ਆ ਕੇ ਸੰਪਰਕ ਕਰੇ। ਤੇ ਜਿੱਦਾਂ ਅਸੀਂ ਮੌਕੇ ਤੇ ਆਏ ਆ, ਚਾਹੇ ਅਸੀਂ ਸਾਬਕਾ ਵਾਂ, ਪਰ ਅਸੀਂ ਲੋਕਾਂ ਦੀ ਜਿਹੜੀ ਅਜੇ ਅਸੀਂ ਵੋਟਾਂ ਲੈਣ ਆਉਂਦੇ ਆ ਤੇ ਅਸੀਂ ਇਹਨਾਂ ਦੇ ਦੁੱਖ ਸੁੱਖ ਦੇ ਵੀ ਭਾਈਵਾਲ ਸਾਨੂੰ ਬਣਨਾ ਹੀ ਪੈਣਾ।
ਸਰਪੰਚ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ, ਤੁਸੀਂ ਵੀ ਸਾਬਕਾ ਸਰਪੰਚ ਹੋ, ਤੁਸੀਂ ਇਲਾਕੇ ਦੇ ਲੋਕਾਂ ਦੀ ਜਿਹੜੀ ਗੱਲਬਾਤ ਵੀ ਕਰ ਰਹੇ ਹੋ, ਸਾਰ ਵੀ ਲੈ ਰਹੇ ਹੋ, ਕੀ ਲੱਗਦਾ ਨਹੀਂ ਕਿ ਉਹਨਾਂ ਨੂੰ, ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਨੂੰ ਵੀ ਸਾਰ ਲੈਣੀ ਚਾਹੀਦੀ ਹੈ ਇਹਨਾਂ ਦੀ ਪਰਿਵਾਰਾਂ ਦੀ?
ਦੇਖੋ ਜੀ, ਆ ਮੈਸੇਜ ਜਿਹੜਾ ਵਾ, ਇਹ ਮੈਸੇਜ ਉਹਨਾਂ ਤੱਕ ਸ਼ਾਇਦ ਜਾਏਗਾ ਤੇ ਉਹ ਵੀ ਆ ਮੈਸੇਜ ਜਿਹੜਾ ਵਾ, ਇਹ ਮੈਸੇਜ ਉਹਨਾਂ ਤੱਕ ਸ਼ਾਇਦ ਜਾਏਗਾ ਤੇ ਉਹ ਵੀ ਉਹਨਾਂ ਨੂੰ ਵੀ ਧਿਆਨ ਹੋਣਾ ਚਾਹੀਦਾ ਵਾ ਕਿ ਜੇ ਅਸੀਂ ਲੋਕਾਂ ਕੋ ਵੋਟਾਂ ਲਈਆਂ ਵਾ, ਸਾਨੂੰ ਵੀ ਇਹ ਲੋਕਾਂ ਵੱਲ ਧਿਆਨ ਦੇਣਾ ਚਾਹੀਦਾ ਵਾ।
ਕੀ ਅਪੀਲ ਕਰਨਾ ਚਾਹੁੰਦੇ ਨੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹ ਕਿਸ ਤਰ੍ਹਾਂ ਜਿਹੜੀ ਇਹ ਸਮੱਸਿਆ ਹੱਲ ਹੋਣੀ ਚਾਹੀਦੀ?
ਦੇਖੋ ਜੀ, ਅਸੀਂ ਤੇ ਤੁਹਾਡੀ ਟੀਮ ਦੇ ਮਾਧਿਅਮ ਨਾਲ ਇਹੋ ਕਹਿਣਾ ਚਾਹਾਂਗੇ ਕਿ ਅਸੀਂ ਤੇ ਇਹ ਜਿਹੜਾ ਸਾਡਾ ਮੈਸੇਜ ਆ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਾਓ ਕਿ ਜਿਹੜਾ ਇਹ ਸਾਡੇ ਪਿੰਡ ਦੀ ਜਿਹੜੀ ਆ ਗੰਦਗੀ ਆ, ਉਹ ਜਲਦੀ ਤੋਂ ਜਲਦੀ ਠੀਕ ਹੋ ਸਕੇ।
ਪੋਸਟ ਕਰ ਲਈ।
ਬਾਕੀ ਅਸੀਂ ਵੀਡੀਓ ਵੇਰਕਾ ਨਾਲ ਵੀ ਸੰਪਰਕ ਕਰਾਂਗੇ ਇੱਕ ਦੋ ਦਿਨ ਦੇ ਵਿੱਚ, ਉਹਨਾਂ ਨੂੰ ਵੀ ਮੌਕਾ ਜਿਹੜਾ ਕਵਾਂਗੇ ਦੇਖੋ ਆਗੇ, ਕਿਉਂਕਿ ਬਰਸਾਤ ਦਾ ਮੌਸਮ ਸ਼ੁਰੂ ਹੋ ਚੱਲਾ ਵਾ। ਇਸ ਕਰਕੇ ਅਸੀਂ ਆਪਣੀ ਮੰਗ ਜਿਹੜੀ ਆ ਪਿੰਡ ਵੱਲੋਂ ਸਾਂਝੀ ਤੌਰ ਤੇ ਅਸੀਂ ਕਹਿੰਦੇ ਆ ਕਿ ਜਲਦੀ ਤੋਂ ਜਲਦੀ ਇਹਦਾ ਕੰਮ ਕਰਾਇਆ ਜਾਵੇ।
ਪਿੰਡ ਦੇ ਮੋਹਤਬਾਰ ਜਿਹੜੇ ਰਵੇਲ ਸਿੰਘ ਰੰਧਾਵਾ ਜੀ ਵੀ, ਇਹਨਾਂ ਵੱਲੋਂ ਵੀ ਕਾਫੀ ਜਿਹੜੀ ਇੱਥੇ ਚੋਣਾਂ ਲੜੀਆਂ ਗਈਆਂ ਸਰਪੰਚੀ ਦੀਆਂ, ਮੈਂਬਰਾਂ ਦੀਆਂ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਾਂਗਰਸੀ ਵਰਕਰ ਨੇ। ਹਾਂਜੀ, ਇਹ ਰੰਧਾਵਾ ਜੀ, ਕਿਸ ਤਰ੍ਹਾਂ ਦੇਖਦੇ ਜਿਹੜਾ ਇਲਾਕੇ ਦੇ ਹਾਲਾਤ ਬੁਰੇ ਹੋਏ ਨੇ, ਲੋਕ ਜਿਹੜੇ ਪਰੇਸ਼ਾਨ ਨੇ?
ਸਾਰੇ ਮੰਗਦੇ ਆ।
ਇਹ ਜਿਹੜੇ ਇਲਾਕੇ ਦੇ ਹਾਲਾਤ ਪਰੇਸ਼ਾਨੀ ਦੇ ਬਣੇ ਆ ਜੀ, ਇਹ ਪਰੇਸ਼ਾਨੀ ਦੇ ਬਣੇ ਆ। 15 ਸਾਲ ਪਹਿਲਾਂ ਕਾਂਗਰਸੀ, ਉਹ ਕਾਂਗਰਸੀ ਕਹਿ ਤਾ ਸੌਰੀ, ਅਕਾਲੀਆਂ ਦਾ ਸਰਪੰਚ ਰਿਹਾ, ਠੀਕ ਹੈ ਜੀ, ਅਮਰਜੀਤ ਸਿੰਘ। ਉਹਦਾ ਮੁੜ ਕੇ ਭਤੀਜਾ ਰਿਹਾ। 15 ਸਾਲ ਇਹਨਾਂ ਸਰਪੰਚੀ ਕੀਤੀ ਆ। ਉਦੋਂ ਜਦੋਂ ਇਹ ਸੀਵਰ ਪੈਣ ਲੱਗੇ ਸੀ, ਅਸੀਂ ਇਹਨਾਂ ਨੂੰ ਉਦੋਂ ਕਿਹਾ ਸੀ ਵੀ ਇਹ ਜਿਹੜੇ ਤੁਹਾਡੇ ਸੀਵਰ ਆ ਛੋਟੇ ਆ, ਤੁਸੀਂ ਨਾ ਪਾਓ ਇਹ, ਠੀਕ ਹੈ ਜੀ। ਇਹ ਜਿਹੜੇ ਪੂਰੇ ਹਿਸਾਬ ਨਾਲ ਪਾਏ ਗਏ ਆ, ਇੱਥੇ ਹੁਣ ਘੱਟੋ ਘੱਟ ਵੀ ਆਬਾਦੀ ਲੋੜ ਤੋਂ ਜਿਸ ਤਰ੍ਹਾਂ ਵੀ ਮਤਲਬ ਕਹੇ ਤੇ ਤਿੰਨਾਂ ਪਿੰਡਾਂ ਦੀ ਚੌਂ ਦੀ ਆਬਾਦੀ ਬਣ ਜਾਂਦੀ ਹੈ।
ਹੋਰ ਠੀਕ ਠਾਕ?
ਇੱਕ ਸੀਵਰ ਜਿਹੜਾ 10 ਇੰਚੀ ਦਾ ਪੋਰਾ ਪਾਇਆ ਜਾਂਦਾ, 10 ਇੰਚੀ ਦਾ ਪੋਰਾ, ਤੁਸੀਂ ਦੱਸੋ ਵੀ ਇੱਕ 10 ਦੀ ਮੋਟਰ ਪਾਣੀ ਝੱਲਦੀ ਹੈ ਜਾਂ 15 ਦੀ ਗੱਲ ਹੈ ਨਾ। ਇਹ ਇੰਨਾ ਪਾਣੀ ਜਾਣਾ ਆ, ਇਹ ਤੇ ਉਤਰਾ ਹੀ ਓਵਰਲੋਡ ਹੋਇਆ ਰਹਿੰਦਾ ਆ, ਉਤਰਾ ਹੀ ਜਾਮ ਹੋਏ ਰਹਿੰਦੇ ਆ। ਤੇ ਜਦੋਂ ਬਰਸਾਤ ਆਉਂਦੀ ਉਦੋਂ ਤੇ ਸਾਰੇ ਇੱਥੇ ਪਾਣੀ ਖਲੋ ਜਾਂਦਾ ਬਹੁਤ ਜ਼ਿਆਦਾ। ਇਹਨਾਂ ਨੂੰ ਇਹ ਨਹੀਂ ਵੀ ਪਹਿਲਾਂ ਹੀ ਅਸੀਂ ਇਸ ਗੱਲ ਦਾ ਜ਼ਿਕਰ ਕੀਤਾ ਸੀ, ਮੈਂ ਕੋਈ ਓਹਲੇ 'ਚ ਨਹੀਂ ਅਸੀਂ ਗੱਲ ਕਰਨੀ ਜਾਂ ਕੋਈ ਪਰਦੇ 'ਚ ਨਹੀਂ ਕਰਨੀ, ਪਹਿਲਾਂ ਹੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਵੀ ਇਹ ਸੀਵਰ ਜਿਹੜੇ ਨਾ ਪਾਏ ਜਾਣ ਤੁਹਾਡੇ, ਇਹ ਛੋਟੇ ਆ, ਨਹੀਂ ਪਾਣੀ ਇਹਨਾਂ ਨੇ ਝੱਲਣਾ। ਪਰ ਇਹਨਾਂ ਨੇ ਕਹਿੰਦਿਆਂ ਬਾਵਜੂਦ ਵੀ ਡੱਕਦੇ ਨਹੀਂ ਜੀ, ਇਹ ਝੱਲਣਗੇ, ਸਾਰਾ ਕੁਝ ਹੋਊਗਾ। ਉਸ ਤੋਂ ਬਾਅਦ ਚ 3 ਸਾਲ ਦਾ, 4 ਸਾਲ ਦਾ ਜਿੰਨਾ ਵੀ ਉਹਨਾਂ ਨੇ ਮਤਲਬ ਹੈਗਾ ਸੀ ਟਾਰਗੇਟ ਉਹਨਾਂ ਦਾ ਵੀ ਅਸੀਂ 3 ਸਾਲ ਤੱਕ ਸੀਵਰ ਵਾਲਿਆਂ ਨੇ ਗਰੰਟੀ ਲਈ ਸੀ, 5 ਸਾਲ ਦੀ ਜਾਂ 3 ਸਾਲ ਦੀ, ਓਨਾ ਚਿਰ ਤੱਕ ਉਹ ਸੀਵਰ ਸਾਫ਼ ਕਰਾਈ ਗਏ, ਚਲਾਈ ਗਏ। ਮੁੜ ਕੇ ਬਾਅਦ ਚੋਂ ਆਪਣੇ ਕੋਲੋਂ ਪੰਚਾਇਤ ਖਾਤੇ 'ਚ ਕਰਾਉਂਦੇ ਰਹੇ ਆ। ਹੁਣ ਜਿਹੜਾ 6 ਮਹੀਨੇ ਤੋਂ ਜਿਹੜੀ ਸਰਪੰਚੀ ਦੀ ਇਲੈਕਸ਼ਨ ਲੰਘ ਚੁੱਕੀ ਆ, ਨਾ ਇੱਥੇ ਸਰਪੰਚ ਚਲੋ ਹੈ ਆ, ਇੱਕ ਪਾਸੇ ਚਾਰ ਮੈਂਬਰ ਹੈ ਕਾਂਗਰਸ ਦੇ, ਇੱਕ ਪਾਸੇ ਸਰਪੰਚ ਹੈ। ਇਸੇ ਨਾ ਕੋਈ ਪ੍ਰਬੰਧਕ ਲੱਗਾ ਜੀ, ਨਾ ਕੋਈ ਪੂਰੀ ਸਰਪੰਚੀ ਹੁੰਦੀ ਹੈ, ਠੀਕ ਹੈ ਜੀ। ਤੇ ਇਸੇ ਤਾਂ ਕਰਕੇ ਇਹ ਹਾਲਾਤ ਬਣ ਚੁੱਕੇ ਨੇ। ਇਹ ਅੱਜ ਨਹੀਂ ਹਾਲਾਤ ਬਣੇ, ਪਹਿਲਾਂ ਵੀ ਚੱਲਦੇ ਆਉਂਦੇ। ਉਹ ਛੱਪੜ ਹੈ, 15 ਸਾਲ ਤੋਂ ਛੱਪੜ ਹੀ ਨਹੀਂ ਇਹਨਾਂ ਕੋਲ ਸਾਫ਼ ਹੋਇਆ, ਜਾਂ ਤਾਂ ਛੱਪੜ ਵੀ ਸਾਫ਼ ਕਰਾ ਦਿੰਦੀ। ਇਹ ਜੇ ਹੁਣ ਕਹੀਏ ਨਾ ਅੱਜ ਅਸੀਂ ਵੀ ਇਹ ਜਿਹੜੀ ਨਵੀਂ ਸਰਪੰਚ ਬਣੀ ਹੈ ਜਾਂ ਇਹਦਾ ਕਸੂਰ ਆ, ਇਹਦਾ 6 ਮਹੀਨੇ 'ਚ ਕੋਈ ਕਸੂਰ ਨਹੀਂ ਬਣਦਾ। ਨਾ ਕੋਈ ਇਹਦੀ ਅਜੇ ਤੱਕ ਕਹੀਏ ਵੀ ਆਪਾਂ ਉਹਨੇ ਸਰਪੰਚੀ ਸਹੀ ਤਰੀਕੇ ਨਾਲ ਬੈਠੀ ਹੈ ਜਾਂ ਕੋਈ ਕੀਤੀ ਜਾਂ ਉਹਦੇ ਕੋਲ ਕੋਈ ਗ੍ਰਾਂਟ ਆਈ ਆ। ਜਿਹੜੇ 15 ਸਾਲ ਰਹਿ ਚੁੱਕੇ ਨੇ, ਉਹਨਾਂ ਦਾ ਕੰਮ ਹੀ ਇਹ ਕੰਮ ਕਰਾਉਣਾ, ਜਿਹੜਾ ਕਿ ਉਹਨਾਂ ਕੋਈ ਕੰਮ ਹੋਇਆ ਹੀ ਨਹੀਂ ਸੀਵਰਾਂ ਦਾ। ਸੀਵਰ ਇੱਧਰ ਨੂੰ ਢਲਾਣ ਆ, ਇੱਧਰ ਨੂੰ ਸੀਵਰ ਆ, ਇੱਧਰ ਸਾਰਾ ਪਾਣੀ ਇੱਧਰ ਆ ਜਾਂਦਾ, ਇੱਧਰ ਦੀ ਸਾਈਡ, ਇੱਧਰ ਦੀ ਵੀ ਕੈਮਰਾ ਮਾਰੋ, ਇੱਧਰ ਦੀ ਸਾਈਡ ਉੱਚੀ ਆ, ਉੱਧਰ ਦੀ ਸਾਈਡ ਉੱਚੀ ਆ, ਪਾਣੀ ਜਿਹੜਾ ਸਾਰਾ ਇੱਥੇ ਮਤਲਬ ਇਕੱਠਾ ਹੁੰਦਾ, ਇੱਧਰ ਦੀ ਸਾਈਡ ਹੀ ਆਣ ਕੇ ਪਾਣੀ ਸੀਵਰ ਚੋਂ ਨਿਕਲਦਾ। ਤੇ ਇਸ ਕਰਕੇ ਅਸੀਂ ਪਹਿਲਾਂ ਡੇਰੇ ਦੀ ਜ਼ਮੀਨ ਆ, ਉਹਦੇ 'ਚ ਝੋਨਾ ਲੱਗਾ ਸੀ, 15 ਦਿਨ ਹੋ ਗਏ, 20 ਦਿਨ ਉਹਦੇ 'ਚ ਪਾਣੀ ਅਸੀਂ ਛਿੜਾਇਆ ਸੀ, ਉਹ 'ਚ ਪਾਣੀ ਛਿੜਾਇਆ ਸੀ, ਉਹ ਝੋਨਾ ਖਰਾਬ ਹੋ ਗਿਆ। ਝੋਨਾ ਖਰਾਬ ਹੋਣ ਦੇ ਬਾਵਜੂਦ ਉਧਰੋਂ ਪਾਣੀ ਬੰਦ ਕੀਤਾ ਗਿਆ। ਅੱਜ ਜਿਹੜਾ ਪਾਣੀ ਦਾ ਇੱਥੇ ਵਹਾਅ ਆ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਇੱਕ ਗਲੀ 'ਚ ਨਹੀਂ, ਪਿਛਲੀ ਗਲੀ 'ਚ ਵੀ ਹੈਗਾ ਹੈ, ਇਹ ਪਿਛਲੀ ਗਲੀ 'ਚ ਵੀ ਚੱਲ ਰਿਹਾ। ਇਸ ਕਰਕੇ ਇਹ ਜਿਹੜਾ ਪੁਰਾਣੇ ਟੋਕ ਦਾ ਹੀ ਸਾਰਾ ਇਹ ਨੁਕਸਾਨ ਹੁੰਦਾ ਆ ਰਿਹਾ ਆ। ਕਿਸੇ ਨੇ ਕੋਈ ਇਸ ਪਾਸੇ ਦਿਲਚਸਪੀ ਨਹੀਂ ਰੱਖੀ ਕਿ ਅਸੀਂ ਇਲਾਕਾ ਵੀ ਬਾਅਦ ਚੋਂ ਵੇਖਣਾ। ਠੀਕ ਹੈ, ਜਿਸ ਤਰ੍ਹਾਂ ਬੀਬੀਆਂ ਸਾਡੀਆਂ ਭੈਣਾਂ ਕਹਿ ਰਹੀਆਂ ਨੇ ਕਿ ਵੋਟਾਂ ਦੇ ਟਾਈਮ ਤੇ ਵੋਟਾਂ ਮੰਗਣ ਆਉਂਦੇ ਆ, ਠੀਕ ਹੈ ਜੀ, ਹਾਂ ਠੀਕ, ਵੋਟਾਂ ਮੰਗਣ ਆਉਂਦੇ ਆ, ਉਦੋਂ ਆਣ ਕੇ ਸਾਰੇ ਕਹਿੰਦੇ ਆ। ਹੁਣ ਗੱਲ ਤੇ ਇਹ ਬਣਦੀ ਆ ਨਾ, ਜਿਹੜਾ ਸਰਪੰਚ ਬਣ ਜਾਂਦਾ ਹੈ, ਚਾਚੇ ਦੀ ਸਰਪੰਚੀ ਹੁੰਦੀ ਹੈ ਜਾਂ ਉਹਨੇ ਹੀ ਸਾਫ਼ ਕਰਾਉਣਾ, ਠੀਕ ਹੈ ਜੀ, ਉਹਨੇ ਹੀ ਉਹਦਾ ਕੰਮ ਇਹ ਸਾਰੇ ਬਣਦੇ ਆ। ਹੁਣ ਜਿਹਦੀ ਇੱਕ ਪਾਸੇ ਚਾਰ ਮੈਂਬਰ ਬਣੇ, ਇੱਕ ਸਰਪੰਚ ਬਣਿਆ, ਉਹ ਤੇ ਹੁਣ ਕੋਈ ਹਾਲੇ ਤਾਲਮੇਲ ਨਹੀਂ ਬਣਦਾ, ਠੀਕ ਹੈ ਜੀ। ਤੇ ਇਸ ਕਰਕੇ ਮੈਂ ਤੇ ਇਹੀ ਕਹਿਣਾ ਚਾਹੁੰਦਾ, ਹੁਣ ਜਿਹਦੀ ਵੀ ਡਿਊਟੀ ਬਣਦੀ ਹੈ, ਜਿਹਦਾ ਫਰਜ਼ ਬਣਦਾ, ਉਹ ਕਰਵਾਵੇ ਆਪਣਾ ਕੰਮ, ਇਹ ਬਣਦਾ।
ਕਿਉਂ ਨਹੀਂ ਕਰਵਾਇਆ ਜਾ ਰਿਹਾ? ਦੇਖ ਸਕਦੇ ਕਿ ਪਾਣੀ ਭਰਿਆ, ਲੋਕ ਪਰੇਸ਼ਾਨ ਨੇ, ਕਿਉਂ ਨਹੀਂ ਕਰਵਾਇਆ? ਕੀ ਲੱਗਦਾ ਕਿ ਸਰਪੰਚ ਨੂੰ ਕੋਈ ਗ੍ਰਾਂਟ ਵਗੈਰਾ ਨਹੀਂ ਆ ਰਹੀ ਜਾਂ ਕੋਈ ਹੋਰ ਮੁਸ਼ਕਲਾਂ?
ਕੋਈ ਗ੍ਰਾਂਟ ਦੀ ਗੱਲ ਨਹੀਂ ਹੈ, ਗ੍ਰਾਂਟ ਦੀ ਗੱਲ ਨਹੀਂ ਆ। 7.5 ਕਿੱਲੇ ਪੈਲੀ ਦਾ ਠੇਕਾ ਆਇਆ ਆ। 7.5 ਕਿੱਲੇ ਪੈਲੀ ਚੋਂ ਠੇਕਾ ਇਹ ਨਹੀਂ ਕੋਈ ਸੈਕਟਰੀ ਨਹੀਂ ਕੋਈ ਵੀ ਕੋਈ ਦਿਨ ਆਪਣੀ ਮਰਜ਼ੀ ਨਾਲ ਲੈ ਸਕਦਾ। ਕਹਿ ਵੀ ਸਕਦੇ ਅਸੀਂ ਆਪਣੇ ਪਿੰਡ ਦਾ ਕੰਮ ਕਰਾਉਣਾ ਹੈ ਜੀ, ਸਾਡੇ ਪਿੰਡ ਦਾ ਕੰਮ ਹੋਣ ਵਾਲਾ, ਸਾਨੂੰ ਪੈਸੇ ਚਾਹੀਦੇ ਆ। ਜੇ ਪੰਚਾਇਤੀ ਪੈਲੀ ਦਾ ਬੋਲੀ ਹੋ ਸਕਦੀ ਹੈ ਮਤਾ ਪਾ ਕੇ, ਇਹਨਾਂ ਦੀ ਸਹਿਮਤੀ ਨਾਲ ਸਾਰਿਆਂ ਦੀ ਹੋ ਸਕਦੀ ਹੈ, ਤੇ ਆਹ ਵੀ ਕੰਮ ਇਹਨਾਂ ਦੀ ਸਹਿਮਤੀ ਨਾਲ ਹੋ ਸਕਦੇ ਸੀ, ਕਰਵਾ ਸਕਦੇ ਸੀ। ਇਹਨਾਂ ਕਿਉਂ ਨਹੀਂ ਕਰਵਾਏ? ਇਹ ਆਪਣੀ ਮਰਜ਼ੀ ਨਾਲ ਨਹੀਂ ਕਰਵਾ ਰਹੇ, ਇੱਕ ਦੂਜੇ ਤੇ ਚਿੱਕੜ ਸੁੱਟ ਰਹੇ ਨੇ। ਉਹ ਚਾਰ ਜਣੇ ਇੱਕ ਪਾਸੇ ਆ, ਇੱਕ ਦੋ ਜਣੇ ਇੱਕ ਪਾਸੇ ਨੇ, ਠੀਕ ਹੈ ਜੀ। ਜੇ ਹੁਣ
ਧੜੇਬਾਜ਼ੀ ਆ ਪਿੰਡ ਦੇ ਵਿੱਚ, ਧੜੇਬਾਜ਼ੀ ਦੇ ਕਾਰਨ ਹੀ ਇਹ ਜਿਹੜਾ ਇਲਾਕੇ ਦਾ ਵਿਕਾਸ ਨਹੀਂ ਹੋਇਆ, ਲੋਕ
ਹਾਂ, ਇਲਾਕੇ ਦਾ ਵਿਕਾਸ ਨਾ ਹੋਣ ਦਾ ਕਾਰਨ ਧੜੇਬਾਜ਼ੀ। ਦੂਜਾ ਇਹ ਆ ਵੀ ਧੜੇਬਾਜ਼ੀ 'ਚ ਜਦੋਂ ਸਹਿਮਤੀ ਹੁੰਦੀ ਆ, ਬੋਲੀ ਹੋਣ ਡਈ ਆ ਪੰਚਾਇਤੀ ਪੈਲੀ ਦੀ, ਬੋਲੀ ਹੁੰਦੀ ਆ ਤੇ ਪੈਸੇ ਆਉਂਦੇ ਆ, ਪੈਸੇ ਆਉਣ ਦੇ ਬਾਵਜੂਦ ਵੀ ਜਿਹੜਾ ਉਹ ਉਸ ਟਾਈਮ ਤੇ ਸਾਰੇ ਇਕੱਠੇ ਹੁੰਦੇ ਆ। ਜੇ ਉਸ ਟਾਈਮ ਤੇ ਸਾਰੇ ਇਕੱਠੇ ਹੋ ਸਕਦੇ ਆ ਤੇ ਇਹ ਜਿਹੜੇ ਪਿੰਡ ਦੇ ਕੰਮ ਹੋਣ ਵਾਲੇ ਆ, ਉਹ ਕਿਸੇ ਨੇ ਬਾਹਰੋਂ ਆਣ ਕੇ ਥੋੜਾ ਕਰਾਉਣੇ ਆ, ਉਹ ਵੀ ਇਹਨਾਂ ਹੀ ਕਰਾਉਣੇ ਆ। ਇਹ ਕਰਾਉਣ ਜਾਂ ਆਪਣੀ ਜੇਬ ਚੋਂ ਕਰਾਉਣ, ਸਾਨੂੰ ਇਸ ਗੱਲ ਨਾਲ ਨਹੀਂ ਜੀ ਕੋਈ ਮਸਲਾ, ਇਹ ਇਹਨਾਂ ਦਾ ਫਰਜ਼ ਬਣਦਾ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਕੰਮ ਕਰਾਉਣ ਜਿਹੜਾ ਇਹਨਾਂ ਦਾ ਫਰਜ਼ ਬਣਦਾ ਹੈ। ਜੇ ਪੰਚਾਇਤੀ ਪੈਲੀ ਦਾ ਠੇਕਾ ਆ, ਉਹ ਇਹਨਾਂ ਦੀ ਜੇਬ 'ਚ ਗਿਆ ਆ ਜਾਂ ਇਹਨਾਂ ਨੇ ਸੈਕਟਰੀ ਨੂੰ ਦਿੱਤਾ, ਜਿਹਨੂੰ ਦਿੱਤਾ। ਉਦੋਂ ਕਹਿੰਦੇ ਅਸੀਂ ਆਪਣੇ ਪਿੰਡ ਦੇ ਪਈ ਵਿਕਾਸ ਕਰਾਉਣਾ, ਸਾਨੂੰ ਪੈਸੇ ਚਾਹੀਦੇ ਆ। ਜੇ ਉਦੋਂ ਇਹ ਪਾ ਸਕਦੇ ਆ, ਸਾਰਾ ਮਤਾ ਪਾ ਸਕਦੇ, ਇਕੱਠਾ ਕਰ ਸਕਦੇ, ਸਾਰਿਆਂ ਦੇ ਸਾਈਨ ਹੋਏ ਆ, ਪੰਚਾਇਤੀ ਪੈਲੀ ਦੀ ਬੋਲੀ ਫੇਰ ਹੋਈ ਆ, ਠੀਕ ਹੈ ਜੀ। ਤੇ ਇਹ ਹੋਰ ਵੀ ਕਿਆ ਕੰਮ ਕਰਾ ਸਕਦੇ ਆ? ਭਾਵੇਂ ਸਾਡੀ ਵੱਲੋਂ ਜੇਬ 'ਚ ਕਰਾਉਣ, ਸਾਨੂੰ ਪਤਾ ਕੰਮ ਕਰਾਉਣਾ ਚਾਹੀਦਾ ਕਰਾਉਣ, ਇਹਨਾਂ ਦਾ ਫਰਜ਼ ਬਣਦਾ।
ਤਾਂ ਗੱਲਬਾਤ ਕੀਤੀ, ਦੇਖਿਆ ਕਿ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕੀਤੀਆਂ ਇਲਾਕੇ ਦੀਆਂ, ਗਲੀ ਦੀਆਂ, ਜਿਹੜਾ ਪਾਣੀ ਜਿਹੜਾ ਭਰਿਆ ਨਜ਼ਰ ਆ ਰਿਹਾ, ਤਾਂ ਸੀਵਰ ਵੀ ਜਿਹੜਾ ਬਲੋਕ ਹੈ, ਲੋਕ ਕਾਫੀ ਪਰੇਸ਼ਾਨ ਨੇ। ਪਰ ਪਿੰਡ ਵਿੱਚ ਇਹ ਦੇਖਿਆ ਜਾ ਰਿਹਾ ਕਿ ਪਿੰਡ ਦੇ ਵਿੱਚ ਧੜੇਬਾਜ਼ੀ ਚੱਲ ਰਹੀ ਹੈ। ਚਾਰ ਜਿਹੜੇ ਮੈਂਬਰ ਨੇ ਕਾਂਗਰਸ ਪਾਰਟੀ ਦੇ ਨੇ ਤੇ ਸਰਪੰਚ ਜਿਹੜਾ ਹੈ ਹੋਰ ਪਾਰਟੀ ਦਾ, ਤਾਂ ਇਸੇ ਕਾਰਨ ਜਿਹੜੀ ਇਹ ਵਿਕਾਸ ਕਾਰਜ ਨਹੀਂ ਕਰਵਾਏ ਜਾ ਰਹੇ। ਤਾਂ ਕੀ ਸਮੱਸਿਆ ਆ ਰਹੀ ਤੁਹਾਡੇ ਇਲਾਕੇ 'ਚ?
ਸਮੱਸਿਆ ਇਹ ਵੇਖੋ ਵੀਰ ਜੀ, ਪਾਣੀ 12 ਮਹੀਨੇ ਸੁੱਕਦਾ ਹੀ ਨਹੀਂ, ਹਰਦਮ ਪਾਣੀ ਇਸ ਤਰ੍ਹਾਂ ਰਹਿੰਦਾ ਜੀ।
ਹੈਲੋ।
ਲੰਘਣ ਦੀ ਵੀ ਤੰਗੀ।
ਕਿੰਨੇ ਦੇਰ ਤੋਂ ਆ ਰਹੀ ਸਮੱਸਿਆ ਜੀ?
ਇਹ ਤਾਂ 6 ਮਹੀਨੇ ਹੀ ਹੋ ਗਏ
ਇਹਦਾ ਫੋਨ ਬੰਦ ਆ, ਇਹ ਨੌਸ਼ਹਿਰੇ
ਕੋਈ ਸਰਪੰਚ ਮੈਂਬਰ ਨਾਲ ਸੰਪਰਕ ਨਹੀਂ ਕੀਤਾ ਤੁਸੀਂ?
ਕੋਈ ਨਹੀਂ ਸਾਡੀ ਕੋਈ ਨਹੀਂ ਸਾਡੀ ਸੁਣਦਾ।
ਤੇ ਕੀ ਹੁਣ ਮੰਗ ਕੀ ਕਰਨਾ ਚਾਹੁੰਦੇ ਜੀ?
ਪਾਣੀ ਨਿਕਲਣਾ ਚਾਹੀਦਾ ਵੀਰ ਜੀ, ਸਾਡੇ ਤੇ ਬੱਚੇ ਵੀ ਤੰਗ, ਸਾਡਾ ਤੇ ਬਿਲਕੁਲ ਬੂਹਾ ਲਾਗੇ ਬੜਾ ਔਖਾ।
ਇਹ ਵੇਖਣ ਦੇ ਉੱਥੋਂ ਦਾ ਮਾਹੌਲ ਚੱਲ।
ਬੱਚੇ ਵੀ ਛੋਟੇ ਆ।
ਪਾਣੀ ਖੜਾ।
ਤੇ ਬਹੁਤ ਔਖਾ ਹੋਣ ਡਿਆ ਜੀ।
ਕੱਟ। ਤੇ ਕੀ ਮੰਗ ਕੀ ਕਰਨਾ ਚਾਹੁੰਦੇ ਉਸ ਕਰਦੇ?
ਪਾਣੀ ਨਿਕਲਣਾ ਚਾਹੀਦਾ ਵੀਰ ਜੀ, ਹੋਰ ਕੀ ਹੈ।
ਦੇਵ ਸਿੰਘ ਜੀ, ਵਾਲਮੀਕੀ ਆਦਿ ਧਰਮ ਸਭਾ ਤੋਂ ਜ਼ਿਲ੍ਹਾ ਦਿਹਾਤੀ ਪ੍ਰਧਾਨ। ਕਿ ਅਸੀਂ ਲੋਕਾਂ ਨੂੰ ਸਿੱਖਿਆ ਦਿੰਦੇ, ਲੋਕਾਂ ਦੇ ਪਿੰਡਾਂ ਜਾ ਕੇ ਸੁਧਾਰ ਕਰਨ ਨੂੰ ਕਹਿੰਦੇ ਆ, ਪਰ ਸਾਡੇ ਪਿੰਡ ਵਿੱਚ ਇਦਾਂ ਗੰਦਗੀ ਦਾ ਮਾਹੌਲ ਆ ਕਿ ਜਿਹੜਾ ਆਪਾਂ ਲੋਕਾਂ ਨੂੰ ਦਿੰਦੇ, ਜਦੋਂ ਆਪਣੇ ਪਿੰਡ ਵਾਲਿਆਂ ਵੱਲ ਦੇਖਦੇ ਆ ਕਿਤੇ ਬਹੁਤ ਸ਼ਰਮ ਮਹਿਸੂਸ ਕਰਦੇ ਆ ਵੀ ਯਾਰ ਸਾਡੇ ਪਿੰਡ ਦੇ ਜਿਹੜੇ ਗਲੀਆਂ ਨਾਲੀਆਂ ਇੰਨਾ ਪਾਣੀ ਫੈਲਿਆ ਹੋਇਆ ਵਾ ਕਿ ਸਾਡੇ ਬੱਚੇ ਸਕੂਲ ਜਾਣ ਤੇ ਲਿਬੜ ਕੇ ਸਕੂਲ ਜਾਂਦੇ ਆ। ਕਿ ਅਸੀਂ ਕਹਿੰਦੇ ਕਿ ਵਧੀਆ ਸਿੱਖਿਆ ਸਰਕਾਰ ਬੱਚਿਆਂ ਦੀ ਪੜ੍ਹਾਈ ਕਰਦੀ, ਪਰ ਸਾਡਾ ਜਿਹੜਾ ਘਰ ਤੋਂ ਨਿਕਲਦਾ ਸਾਡੇ ਬੱਚਿਆਂ ਨੂੰ ਨਰਕ ਵਿੱਚ ਗੁਜ਼ਰਨਾ ਪੈਂਦਾ। ਸਭ ਤੋਂ ਵੱਡੀ ਸਮੱਸਿਆ ਹੈ ਜੀ ਛੱਪੜ ਆ, ਇਹਦੇ ਵਿੱਚ ਦੇਖੋ ਕਿ ਕੋਈ ਬੰਦਾ ਮਾਰ ਕੇ ਸੁੱਟ ਜਾਵੇ, ਇਹਦੇ ਵਿੱਚ ਜਿੰਨਾ ਵੀ ਬਹੁਤ ਜ਼ਿਆਦਾ ਬੂਟੀ ਆ, ਬਹੁਤ ਜ਼ਿਆਦਾ ਗੰਦਗੀ ਆ। ਕਿ ਸਾਰੀ ਵੱਡੀ ਸਮੱਸਿਆ ਇਹ ਆ ਵੀ ਛੱਪੜ 'ਚ ਵੀ ਨਹੀਂ ਪਾਣੀ ਮਾਸਾ ਜਾਂਦਾ। ਜਿਹੜਾ ਛੱਪੜ ਆ ਸਾਰਾ, ਇਹਦੀ ਕੋਈ ਰੇਖ ਦੇਖ ਨਹੀਂ ਕੀਤੀ ਜਾ ਰਹੀ। ਇਹਦੀਆਂ ਗ੍ਰਾਂਟਾਂ ਵੀ ਆ, ਬੜਾ ਕੁਛ ਹੋਇਆ, ਪਰ ਇਹਦੇ ਵੱਲ ਕੋਈ ਨਹੀਂ ਧਿਆਨ ਦਿੱਤਾ ਜਾ ਰਿਹਾ। ਸਭ ਤੋਂ ਵੱਡੀ ਇਹ ਸਮੱਸਿਆ ਨਾ ਇੰਨੀ ਬਦਬੂ ਤੇ ਬਿਮਾਰੀ ਫੈਲ ਰਹੀ ਆ।
ਕਿੰਨੇ ਚਿਰ ਤੋਂ ਸਮੱਸਿਆ ਜਿਹੜੀ ਆ ਰਹੀ?
ਇਹ ਜੀ ਕਾਫੀ ਦੇਰ ਤੋਂ ਸਮੱਸਿਆ ਹੈ। ਛੱਪੜ ਤੇ 5-7 ਸਾਲ ਹੋ ਗਏ ਜੀ, ਇਹਦਾ ਕੋਈ ਕਦੀ ਹੱਲ ਹੋਇਆ ਨਹੀਂ ਕੋਈ ਵੀ। ਇਹਦਾ ਪਹਿਲੇ ਗ੍ਰਾਂਟ ਵੀ ਸੀ, ਕਹਿੰਦੇ ਚਾਰ ਦੀਵਾਰੀ ਕਰਨੀ ਆ, ਪਰ ਕੁਛ ਨਹੀਂ। ਫਿਰ ਕਹਿੰਦੇ ਪਾਰਕ ਬਣੀ, ਕੁਛ ਨਹੀਂ ਬਣਿਆ। ਕਿ ਇਹ ਬਹੁਤ ਵੱਡੀ ਸਮੱਸਿਆ ਸਾਡੇ ਪਿੰਡ ਦੀ ਆ, ਸੀਵਰੇਜ ਦਾ ਪਾਣੀ ਗਲੀਆਂ ਵਿੱਚ ਫੈਲਿਆ ਵਾ ਤੇ ਸਭ ਤੋਂ ਵੱਡਾ ਜਿਹੜਾ ਛੱਪੜ ਦਾ, ਮੈਂ ਤੇ ਡੀਸੀ ਸਾਹਿਬ ਨੂੰ ਮੰਗ ਕਰੂੰਗਾ ਔਰ ਜਿਹੜਾ ਛੱਪੜ ਵਿਭਾਗ ਦੇ ਮਹਿਕਮੇ ਦੇ ਨੂੰ ਕਰੂੰਗਾ ਵੀ ਇੱਧਰ ਆ ਕੇ ਸਾਡੇ ਪਿੰਡ ਵੱਲ ਕਦੀ ਵੇਖਿਆ ਜਾਵੇ, ਸਾਡਾ ਇੱਥੇ ਐਸਸੀ ਲੋਕ ਰਹਿੰਦੇ ਆ, ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ ਤੇ ਬਹੁਤ ਮੰਦਾ ਹਾਲ ਹੈ, ਬੁਰਾ, ਕਿ ਹਮੇਸ਼ਾ ਸੁਣਾਈ ਤਗੜੇ ਹੁੰਦੀ ਆ, ਗਰੀਬ ਦੀ ਕਦੀ ਸੁਣਾਈ ਨਹੀਂ ਹੁੰਦੀ। ਜੇ ਇਹੋ ਕਿਤੇ ਹੋਰ ਕਿਸੇ ਦਾ ਹੁੰਦਾ ਤੇ ਇਹ ਮਿੰਟੋ ਮਿੰਟੀ ਪਾਰਕ ਬਣ ਜਾਣੀ, ਪੰਘੂੜੇ ਲੱਗ ਜਾਣੇ ਸੀ ਇਹਦੇ ਵਿੱਚ ਤੇ ਬਹੁਤ ਵਧੀਆ ਬਣ ਜਾਣਾ ਸੀ, ਪਰ ਐਸਸੀ ਕਲੋਨੀ ਹੋਣ ਕਾਰਨ ਇੱਥੇ ਕੋਈ ਕਿਸੇ ਦੀ ਸੁਣਾਈ ਨਹੀਂ।
ਇਹ ਜਿਹੜੀ ਜਗ੍ਹਾ ਆ, ਕੋਈ ਪੰਚਾਇਤੀ ਜਗ੍ਹਾ ਜਾਂ ਕਿਸੇ ਦੇ ਮਾਲਕੀ ਆ?
ਇਹ ਜੀ ਮੈਂ 1986 ਤੋਂ ਦੇਖ ਰਿਹਾ ਜੀ, ਇਹ ਬਿਲਕੁਲ ਪੰਚਾਇਤੀ ਜ਼ਮੀਨ ਆ, ਸਰਕਾਰ ਦੀ ਜ਼ਮੀਨ ਆ। ਇਹਦੇ ਵਿੱਚ ਪਾਣੀ ਜਦ ਤੋਂ ਵੀ ਅਸੀਂ ਇੱਥੇ ਰਹਿ ਰਹੇ ਦੇਖਿਆ ਵੀ ਇਹਦੇ ਵਿੱਚ ਪਾਣੀ ਖੜਾ ਹੁੰਦਾ ਸੀ ਤੇ ਹੁਣ ਇਹਦੇ ਵਿੱਚ ਕੋਈ ਡਿਵਾਈਡ ਹੋ ਗਿਆ, ਸੜਕ ਬਣ ਗਈ ਆ। ਇੱਧਰ ਸਾਡੀ ਕਲੋਨੀ ਦਾ ਪਾਣੀ ਆ ਰਿਹਾ ਸੀ ਤੇ ਉਸ ਤੋਂ ਬਾਅਦ ਪਹਿਲੇ ਬਿਲਕੁਲ ਇੱਥੇ ਬੱਚੇ ਨਹਾਉਂਦੇ ਹੁੰਦੇ ਸੀ, ਡੰਗਰ ਪਾਣੀ ਪੀਂਦੇ, ਬਿਲਕੁਲ ਸਾਫ਼ ਸੁਥਰਾ ਪਾਣੀ ਹੁੰਦਾ ਸੀ। ਤੇ ਹੁਣ ਇਹਦਾ 5-7 ਸਾਲ ਤੋਂ ਜਿਹੜਾ ਨਾ ਬਹੁਤ ਮੰਦਾ ਹਾਲ ਹੋ ਗਿਆ। ਇੱਕ ਸਾਡੇ ਪਿੰਡ ਇੱਕ ਡੇਅਰੀ ਆ ਗਈ ਆ, ਉਹਦਾ ਜਿੰਨਾ ਵੀ ਗੋਹਾ ਵਾ ਸਾਰਾ ਉਹਨੇ ਕਮਰਸ਼ੀਅਲ ਏਰੀਆ ਬਣਾਤਾ ਤੇ ਉਹਨੂੰ ਕੋਈ ਪੰਚਾਇਤ ਨਹੀਂ ਗੱਲ ਕਰਦੀ, ਕੋਈ ਪਿੰਡ ਦਾ ਮੋਤਬਰ ਨਹੀਂ ਗੱਲ ਕਰਦਾ। ਉੱਦਾਂ ਸਾਰੇ ਆਪਾਂ ਮੋਤਬਰ ਆ, ਪਰ ਜਦੋਂ ਪਿੰਡ ਦੇ ਹੱਕ ਦੀ ਗੱਲ, ਸਾਡੇ ਪਿੰਡ ਦੇ ਬੱਚਿਆਂ ਦੀ ਗੱਲ ਆਉਂਦੀ ਤੇ ਸਾਰੀ ਮੋਤਬਰੀ ਇਹਨਾਂ ਦੇ ਵਿੱਚ ਵੜ ਕੇ ਰਹਿ ਜਾਂਦੀ, ਕੋਈ ਵੀ ਬੰਦਾ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਿਹਾ। ਤੇ ਮੈਂ ਸਾਰੇ ਆਪਣੇ ਪਿੰਡ ਦੇ ਮੋਤਬਰ ਬੰਦਿਆਂ ਵੀਰਾਂ ਅਗਾੜੀ ਵੀ ਬੇਨਤੀ ਕਰਦਾ ਵੀ ਆਪਾਂ ਸਹਿਯੋਗ ਕਰਕੇ ਰਲ ਮਿਲ ਕੇ ਜਿਹੜਾ ਇਹ ਗੰਦਗੀ ਨੂੰ ਮਿਟਾ ਕੇ ਤੇ ਆਪਾਂ ਜਿਹੜੀ ਇੱਥੇ ਐਸਸੀ ਲੋਕ ਰਹਿੰਦੇ, ਇਹਨਾਂ ਦਾ ਸਹਿਯੋਗ ਕੀਤਾ ਜਾਵੇ, ਬੱਚੇ ਚੰਗੀ ਸਿੱਖਿਆ ਲੈ ਸਕਣ, ਚੰਗੇ ਰਸਤੇ 'ਤੇ ਜਾ ਸਕਣ।
ਨਹੀਂ, ਪਿੰਡ ਦੇ ਸਰਪੰਚ ਬਣੇ ਨੇ, ਕੀ ਲੱਗਦਾ ਨਹੀਂ ਕਿ ਉਹਨਾਂ ਨਾਲ ਰਾਬਤਾ ਕਰਨਾ ਚਾਹੀਦਾ ਤੁਹਾਨੂੰ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਮਿਲਣਾ ਚਾਹੀਦਾ ਕਿ ਸਰਪੰਚ ਸਾਹਿਬ ਇਸ ਜਗ੍ਹਾ ਬਾਰੇ ਸੋਚਿਆ ਜਾਵੇ?
ਵੇਖੋ ਜੀ, ਜਿਹੜਾ ਇੱਥੇ ਜਿਹੜੀ ਪੰਚਾਇਤ ਆ, ਉਹ ਪੰਚਾਇਤ ਦੀ ਕੋਈ ਆਪਣੀ ਸਮੱਸਿਆ ਚੱਲ ਰਹੀ ਆ, ਕੋਈ ਮੈਂਬਰਾਂ ਦੀ ਪੰਚਾਇਤ ਦੀ, ਕੋਈ ਪੰਚਾਇਤ ਕੰਪਲੀਟ ਨਹੀਂ ਆ। ਇਹਦਾ ਸੋਲੂਸ਼ਨ ਕੱਢਿਆ ਜਾਣਾ ਚਾਹੀਦਾ ਤੇ ਸੋਲੂਸ਼ਨ ਕੱਢ ਕੇ ਜਿਹੜੀ ਆਮ ਪਬਲਿਕ ਉਹ ਪਰੇਸ਼ਾਨ ਹੋ ਰਹੀ ਆ, ਇਹ ਸਾਨੂੰ ਲੋਕਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਪੰਚਾਇਤ ਦੀਆਂ ਅੜਬਾਜ਼ੀਆਂ ਕਰਕੇ ਦੋਵਾਂ ਪੰਚਾਇਤਾਂ ਬੰਦਿਆਂ ਵਿੱਚੋਂ, ਪਾਰਟੀਆਂ ਵਿੱਚੋਂ, ਤੇ ਨੁਕਸਾਨ
ਸਾਹਿਬ, ਜਿਹੜੀ ਪਿੰਡ 'ਚ ਸਮੱਸਿਆ ਆ ਰਹੀ ਹੈ ਪਾਣੀ ਸੀਵਰੇਜ ਦੀ।
ਹਾਂਜੀ ਜੀ, ਜਦੋਂ ਮੈਂ ਉਧਰਲੀ ਸਾਈਡ ਤੇ ਜਾਂਦੀ ਹਾਂ, ਸਮੱਸਿਆ ਦੇ ਵਿੱਚੋਂ ਲੋਕਾਂ ਨੂੰ ਲੰਘਦਾ ਹੋਇਆ ਦੇਖਦੀ ਹਾਂ, ਮੈਨੂੰ ਬਹੁਤ ਦੁੱਖ ਪਹੁੰਚਦਾ ਆ ਕਿ ਮੈਂ ਬਣ ਗਈ ਹਾਂ, ਇਸ ਕੁਰਸੀ ਤੇ ਬੈਠੀ, ਇਹਨਾਂ ਸਾਰਿਆਂ ਦੀ ਬਦੌਲਤ ਬੈਠੀ ਹਾਂ ਤੇ ਹਾਲੇ ਤੱਕ ਜਿਹੜਾ ਮੇਰਾ ਪਿੰਡ ਆ, ਇਸ ਮੁਸ਼ਕਲ ਦੇ ਨਾਲ ਜੂਝ ਰਿਹਾ ਵਾ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਲਦ ਤੋਂ ਜਲਦ ਆਪਣੇ ਪਿੰਡ ਨੂੰ ਇਸ ਜਿਹੜੀ ਮੁਸ਼ਕਲ ਤੋਂ ਮੁਕਤ ਕਰ ਸਕਾਂ ਔਰ ਮੈਂ ਇਕੱਲੀ ਕੁਛ ਵੀ ਨਹੀਂ ਕਰ ਸਕਦੀ।
ਕੀ ਕਾਰਨ ਹੈ, ਕਿਉਂ ਨਹੀਂ ਜਿਹੜੇ ਇਸ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ?
ਸਮੱਸਿਆ ਦਾ ਹਾਲੇ ਤਾਂ ਨਹੀਂ ਕੀਤਾ ਜਾ ਰਿਹਾ ਕਿ ਸਾਡਾ ਜਿਹੜਾ ਕੋਰਮ ਆ ਉਹ ਪੂਰਾ ਨਹੀਂ ਆ। ਮੈਂਬਰ ਜਿਹੜੇ ਜਿੱਤੇ ਹੋਏ ਆ, ਉਹਨਾਂ ਮੇਰਾ ਸਾਥ ਨਹੀਂ ਦਿੱਤਾ ਹਾਲੇ ਤੱਕ। ਮੈਂ ਉਹਨਾਂ ਨੂੰ ਕਾਫੀ ਵਾਰੀ ਕਹਿ ਚੁੱਕੀ ਆ ਕਿ ਮੇਰਾ ਸਾਥ ਦਿਓ ਤੇ ਆਪਾਂ ਆਪਣੇ ਪਿੰਡ ਨੂੰ ਜਿਹੜਾ ਸੋਹਣਾ ਸੁੰਦਰ ਬਣਾ ਸਕੀਏ। ਬਾਕੀ ਵੀ ਹੋਰ ਕੋਈ ਵੀ ਸਾਡੇ ਪਿੰਡ ਦੇ ਵਿੱਚ ਆਵੇ ਤੇ ਦਸਾਂ ਪਿੰਡਾਂ 'ਚ ਜਾ ਕੇ ਤਾਰੀਫ ਕਰੇ ਕਿ ਵਾਕਿਆ ਹੀ ਨੌਸ਼ਹਿਰਾ ਕਲਾਂ ਪਿੰਡ ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਲੱਗਦਾ ਹੀ ਨਹੀਂ ਮੈਨੂੰ ਕੋਈ ਵੀ ਉਹਨਾਂ ਨੇ ਸਾਥ ਨਾ, ਉਸੇ ਜਗ੍ਹਾ 'ਚ ਹੀ ਉਹ ਰਹਿ ਰਹੇ ਆ ਤਿੰਨੋਂ ਮੈਂਬਰ ਪਲਾਟਾਂ ਦੇ ਵਿੱਚ ਹੀ। ਲੇਕਿਨ ਉਹਨਾਂ ਨੇ ਮੇਰਾ ਕੋਈ ਵੀ ਸਾਥ ਨਹੀਂ ਦਿੱਤਾ। ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਰਾਤ ਦਿਨ ਉਹ ਦੇਖਦੇ ਪਏ ਆ ਕਿ ਕਿੰਨਾ ਮੁਸ਼ਕਲਾਂ ਵਿੱਚੋਂ ਲੋਕੀ ਲੰਘਦੇ ਪਏ ਆ। ਉਹਨਾਂ ਨੂੰ ਵੇਖ ਕੇ ਵੀ ਤਰਸ ਨਹੀਂ ਆਉਂਦਾ ਕਿ ਜੇ ਅਸੀਂ ਬਣੇ ਆ, ਜੇ ਸਾਨੂੰ ਲੋਕਾਂ ਨੇ ਜਿਤਾਇਆ ਵੋਟਾਂ ਪਾ ਕੇ, ਤੇ ਅਸੀਂ ਕਿਸੇ ਦੇ ਕੰਮ ਤੇ ਆਈਏ, ਅਸੀਂ ਕੁਛ ਕਰਕੇ ਤੇ ਵਿਖਾਈਏ। ਕੋਈ ਕਰੇ ਕਿ ਵਾਕਿਆ ਹੀ ਕੋਈ ਮਜ਼੍ਹਬੀ ਸਿੱਖ ਬਰਾਦਰੀ ਚੋਂ ਬਣਿਆ ਸੀ ਜਾਂ ਕਿਸੇ ਹੋਰ ਚੋਂ, ਇਹ ਬਣੇ ਸੀ, ਪਿੰਡ ਦੇ ਵਿੱਚੋਂ ਹੀ ਬਣੇ ਸੀ ਤੇ ਇਹਨਾਂ ਦੇ ਪਿੰਡ ਨੂੰ ਕਿੰਨਾ ਅੱਗੇ ਤੱਕ ਖਿੱਚ ਕੇ ਖੜਿਆ, ਪਿੰਡ ਨੂੰ ਆਪਣੇ ਨੂੰ ਕਿੰਨਾ ਸੋਹਣਾ ਬਣਾ ਦਿੱਤਾ ਵਾ। ਬੱਚਿਆਂ ਦਾ ਭਵਿੱਖ ਖਰਾਬ ਹੁੰਦਾ ਪਿਆ ਆ। ਬੱਚੇ ਜਦੋਂ ਸਕੂਲ ਜਾਂਦੇ ਆ, ਮੈਨੂੰ ਉੱਧਰੋਂ ਕੰਪਲੇਨ ਆਉਂਦੀ ਲੇਡੀਜ਼ ਦੀ ਕਿ ਬੱਚੇ ਘਰੋਂ ਹੀ ਤਿਆਰ ਕਰਕੇ ਤੇ ਭੇਜਦੇ ਆ, ਉਹਨਾਂ ਦੀ ਯੂਨੀਫਾਰਮ ਖਰਾਬ ਹੋ ਜਾਂਦੀ ਆ, ਮੈਡਮਾਂ ਅਲੱਗ ਖਿਲਾਰ ਦਿੰਦੀਆਂ। ਦੁੱਖ ਤੇ ਬਹੁਤ ਪਹੁੰਚਦਾ ਵਾ। ਬਾਕੀ ਇਹ ਸਾਰੀ ਸਫਾਈ ਇਹਨਾਂ ਸਾਰਿਆਂ ਦੇ ਸਾਥ ਤੇ ਸਹਿਯੋਗ ਨਾਲ ਹੋਣੀ ਆ। ਮੈਂ ਚਾਹੁੰਦੀ ਹਾਂ, ਇਹਨਾਂ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਮੇਰਾ ਸਾਥ ਦਿਓ, ਸਾਰੇ ਜਾਣੇ ਆਪਾਂ ਇਕਜੁੱਟ ਹੋ ਕੇ ਚੱਲੀਏ ਔਰ ਆਪਣੇ ਪਿੰਡ ਨੂੰ ਜਿਹੜਾ ਸਾਫ਼ ਸੁਥਰਾ ਕਰ ਸਕੀਏ।
ਸਰਪੰਚ ਸਾਹਿਬ, ਇਹ ਵੀ ਦੇਖਣ ਨੂੰ ਮਿਲਿਆ ਕਿ ਕੋਈ ਕਹਿ ਰਿਹਾ ਕਿ ਪੈਲੀ ਦੀ ਜਿਹੜੀ ਗ੍ਰਾਂਟ ਆ, ਉਹ ਵੀ ਜਿਹੜੀ ਸਰਪੰਚ ਸਾਹਿਬ ਨੇ ਰੱਖ ਲਈ ਆ, ਜਿਹੜੀ ਪਿੰਡ ਦੇ ਵਿੱਚ ਨਹੀਂ ਲਾਈ ਜਾ ਰਹੀ।
ਜੀ, ਪਿੰਡ ਜਿਹੜੀ ਪੈਲੀ ਦੀ ਗ੍ਰਾਂਟ ਮਿਲੀ ਸੀਗੀ, ਉਹ ਆਪਾਂ ਜਿਹੜੀ ਸੀ ਬੈਂਕ ਖਾਤੇ ਜਿਹੜੇ ਚੱਲਦੇ ਪਏ ਪੰਚਾਇਤ ਦੇ, ਉਹਦੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਆ। ਉਹ ਆਪਾਂ ਕੋਲਮ ਪੂਰਾ ਹੋਣ ਤੋਂ ਪਹਿਲਾਂ 1 ਰੁਪਈਆ ਵੀ ਖਰਚ ਨਹੀਂ ਸਕਦੇ। ਹੁਣ ਤੱਕ ਮੈਂ ਜਿੰਨੇ ਵੀ ਪੈਸੇ ਲਾਏ, ਮੈਂ ਆਪਣੀ ਜੇਬ ਦੇ ਵਿੱਚੋਂ ਲਾਏ ਆ ਔਰ ਮੈਂ ਇੱਕ ਇੱਕ ਰੁਪਈਆ ਜਿਹੜਾ ਆ ਉਹ ਲਿਖਿਆ ਹੋਇਆ ਆ ਕਾਪੀ ਦੇ ਉੱਤੇ। ਉਹਦੇ ਸਾਨੂੰ ਮਿਲਣ ਦੀ ਤੇ ਆਸ ਨਹੀਂ ਹੈਗੀ ਕੋਈ ਵੀ ਕਿ ਵਾਪਸ ਮਿਲਣੇ ਵੀ ਆ। ਉਹ ਹੁਣ ਤੱਕ ਤੇ ਅਸੀਂ ਆਪਣੀ ਜੇਬ ਦੇ ਵਿੱਚੋਂ ਲਾਏ ਹੋਏ ਆ ਪੈਸੇ। ਔਰ ਅੱਗੇ ਦਾ ਆਪਾਂ ਦੇਖਦੇ ਹਾਂ ਕਿ ਬਹੁਤ ਲੰਬਾ ਪ੍ਰੋਸੀਜਰ ਆ, ਗੰਦਗੀ ਬਹੁਤ ਜ਼ਿਆਦਾ ਆ ਮੇਰੇ ਪਿੰਡ ਦੇ ਵਿੱਚ, ਕਾਫੀ ਕੰਮ ਹੋਣ ਵਾਲਾ ਆ ਔਰ ਇਹ ਪੈਸੇ ਦੇ ਨਾਲ ਹੀ ਹੋਣਾ ਵਾ।
ਕਿਸ ਤਰ੍ਹਾਂ ਕਰੋਗੇ ਇਹ ਜਿਹੜਾ ਵਿਕਾਸ ਕਾਰਜ ਕਿਸ ਤਰ੍ਹਾਂ ਹੋਣਗੇ?
ਜੀ, ਵਿਕਾਸ ਇਸ ਤਰ੍ਹਾਂ ਹੀ ਹੋਣਾ ਵਾ ਕਿ ਮੇਰੇ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਪੂਰੀ ਹੋ ਜੇ। ਮੈਂ ਆਪਣੇ ਮੈਂਬਰਾਂ ਨੂੰ ਵੀ ਬੇਨਤੀ ਕਰਦੀ ਆ ਕਿ ਆ ਕੇ ਮੇਰਾ ਸਾਥ ਦਿਓ। ਜੇ ਆਪਾਂ ਜਿੱਤੇ ਆ, ਜੇ ਆਪਾਂ ਕਿਸੇ ਦੇ ਕੰਮ ਹੀ ਨਾ ਆਏ ਤੇ ਕੀ ਫਾਇਦਾ ਇਸੀ ਜਿੱਤ ਦਾ? ਕੀ ਕਰਾਂਗੇ ਆਪਾਂ ਜਿੱਤ ਕੇ? ਲੋਕਾਂ ਦੇ ਤਾਨੇ ਹੀ ਲਵਾਂਗੇ ਸਾਰੀ ਉਮਰ ਜਿੱਤ ਕੇ ਕਿ ਇਹ ਜਿੱਤੇ ਸੀ ਤੇ ਇਹਨਾਂ ਨੇ ਕੁਛ ਕੀਤਾ ਨਹੀਂ ਪਿੰਡ ਦੇ ਵਿੱਚ, ਇਹਨਾਂ ਨੇ ਕੁਛ ਸਵਾਰਿਆ ਨਹੀਂ ਆ। ਜੇ ਆਪਾਂ ਜਿੱਤੇ ਆ, ਜੇ ਇਹ ਮਾਲਕ ਨੇ ਸਾਨੂੰ ਸਾਡੀ ਡਿਊਟੀ ਲਾਈ ਆ, ਸੇਵਾ ਦਿੱਤੀ ਆ, ਤੇ ਆਪਾਂ ਇਹਨੂੰ ਸੱਚੇ ਮਨ ਦੇ ਨਾਲ ਸੇਵਾ ਨੂੰ ਕਰੀਏ ਔਰ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਈਏ, ਸੋਹਣਾ ਬਣਾਈਏ ਪਿੰਡ ਨੂੰ, ਜਿਹੜਾ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ ਉਹ ਵਧੀਆ ਲੰਘੇ ਔਰ ਉਹ ਕਈ ਸਾਲਾਂ ਤੱਕ ਲੋਕੀਆਂ ਨੂੰ ਯਾਦ ਰੱਖਣ ਕਿ ਵਾਕਿਆ ਹੀ 5 ਸਾਲ ਕੋਈ ਸਰਪੰਚ ਬਣਿਆ ਸੀ ਪਿੰਡ ਦੇ ਵਿੱਚ, ਕੋਈ ਮੈਂਬਰ ਬਣਿਆ ਸੀ। ਔਰ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਸਾਰੇ ਮੈਂਬਰ। ਕੋਈ ਐਡਾ ਕੋਈ ਜੱਟ ਜ਼ਿਮੀਂਦਾਰ ਨਹੀਂ ਆ, ਕੋਈ ਵਿੱਚੋਂ ਕੋਈ ਮਤਲਬ ਕਿ ਸਹਿੰਦਾ ਨਹੀਂ ਆ, ਸਾਰੇ ਹਿਸਾਬ ਦੇ ਹੀ ਆ, ਇਸੇ ਹੀ ਪਿੰਡ ਦੇ ਵਿੱਚ ਰਹਿਣ ਵਾਲੇ ਆ ਜਿੰਨੇ ਵੀ ਆ ਅਸੀਂ ਸਾਰੇ
ਸਰਪੰਚ ਸਾਹਿਬ, ਜਿਹੜੀ ਹੁਣ ਸਮੱਸਿਆ ਆ ਰਹੀ ਹੈ, ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਉਹਨੂੰ ਇਸ ਤਰ੍ਹਾਂ ਹੀ ਹੱਲ ਹੋ ਸਕਦਾ ਕਿ ਇਹ ਸਾਰੇ ਮੇਰਾ ਸਾਥ ਦੇਣ ਮੈਂਬਰ, ਬਾਕੀ ਦੇ ਜਿਹੜੇ ਪਲਾਟਾਂ ਦੇ ਵਿੱਚ ਆ ਤਿੰਨ ਮੈਂਬਰ, ਉਹ ਮੇਰੇ ਨਾਲ ਆ ਕੇ ਚੱਲਣ, ਮੇਰਾ ਸਾਥ ਦੇਣ ਔਰ ਮੈਂ ਆਪਣੇ ਪਿੰਡ ਨੂੰ ਜਿਹੜਾ ਵਾ ਵਧੀਆ ਬੁਲੰਦੀਆਂ ਤੱਕ ਲੈ ਕੇ ਜਾ ਸਕਾਂ।
ਜਿਹੜੇ ਸੀਵਰੇਜ ਭਰੇ ਆ, ਕੋਈ ਤੁਹਾਡੀ ਸੀਵਰੇਜ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੋਈ?
ਸੀਵਰ ਅਧਿਕਾਰੀਆਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ ਔਰ ਮੇਰੀ ਅੱਜ ਵੀ ਗੱਲ ਹੋਈ ਆ। ਉਹਨਾਂ ਨੂੰ ਮੈਂ ਬੇਨਤੀ ਕੀਤੀ ਆ ਕਿ ਤੁਸੀਂ ਆਓ ਇੱਥੇ ਮੇਰੇ ਪਿੰਡ ਹੁਣ, ਕਿਉਂਕਿ ਸੀਵਰ ਵਾਲੇ ਹੀ ਕੱਢ ਸਕਦੇ ਆ, ਬਹੁਤ ਜ਼ਿਆਦਾ ਭਰੇ ਹੋਏ ਆ ਸੀਵਰ। ਉਹਨਾਂ ਨੇ ਅਗਾੜੀਓਂ ਮੈਨੂੰ ਕਿਹਾ ਆ, ਮੇਰੀ ਫੋਨ ਤੇ ਗੱਲ ਹੋਈ ਉਹਨਾਂ ਨਾਲ, ਉਹਨਾਂ ਨੇ ਕਿਹਾ ਕਿ ਇਹ ਸੀਵਰ ਜਿਹੜੇ ਬਹੁਤ ਜ਼ਿਆਦਾ ਬਲੋਕ ਹੋਏ ਆ, ਰਾਤ ਨੂੰ ਕੱਢਾਂਗੇ ਆਪਾਂ, ਕੱਲ੍ਹ ਤੱਕ ਸੀਵਰ ਜਿਹੜੇ ਆਪਾਂ ਖੁਲਵਾਵਾਂਗੇ ਔਰ ਰਾਤ ਨੂੰ ਹੀ ਕੰਮ ਹੋਏਗਾ।